ਇੱਥੇ ਦੱਸਿਆ ਜਾ ਰਿਹਾ 7 ਤੋਂ 8 ਜਿਹੜੇ ਪਸ਼ੂ ਨੇ ਉਹ ਆ ਬਰੂ ਖਾਣ ਤੋਂ ਬਾਅਦ ਜਿਹੜਾ ਉਹਨਾਂ ਨੇ ਪਾਣੀ ਪੀਤਾ, ਜ਼ਹਿਰ ਬਣ ਜਾਂਦਾ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਰੀਰ ਆਕੜੇ ਪਏ ਨੇ, ਮਿੰਟਾਂ ਸਕਿੰਟਾਂ ਵਿੱਚ 7 ਪਸ਼ੂ ਜਿਹੜੇ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ।
10 ਕੇ ਵਜੇ ਹੋਣੇ ਮੰਨੇ ਇੰਨੇ ਕਿ 10 ਕੁ ਵਜੇ ਚਰ ਕੇ ਜਦੋਂ ਸਾਡੇ ਇੱਥੇ ਇੱਕ ਜ਼ਿਮੀਂਦਾਰ ਰੇਸ਼ਮ ਭਾਈ, ਉਹਨੇ ਕਿਹਾ ਵੀ ਉਹ ਜਦੋਂ ਪਸ਼ੂ ਹਟਦੇ ਥੋੜ੍ਹਾ ਪਸ਼ੂ ਨੂੰ ਵੀ ਕੁੜੀਏ ਨਾ
ਹਾਂਜੀ, ਇੰਨੇ ਕੁ।
ਉਹਨਾਂ ਨੂੰ ਹੁਣ ਸਮਝ ਨਹੀਂ ਹੈਗਾ।
ਚਾਰੋ ਪਸ਼ੂ ਨੂੰ, ਕੀ ਪਸ਼ੂ ਨੂੰ ਤੁਰੇ ਜਾਂਦੇ ਨੇ ਮੂੰਹ ਮਾਰਨਾ, ਬਸ ਮੂੰਹ ਮਾਰ ਕੇ ਚਰਦੇ ਤਰ੍ਹਾਂ ਰੋਜ਼ ਦੀ ਰੋਜ਼ ਦੀ ਤਰ੍ਹਾਂ ਆਏ ਡੇਲੀ। ਜਿੱਦਾਂ 11 ਕੁ ਵਜੇ ਪਸ਼ੂ ਇੱਥੇ ਨਹਾਉਂਦੇ ਆ, ਫਿਰ ਡੇਰੇ ਤੇ ਨੂੰ ਚਲ ਜਾਂਦੇ ਆ। ਬਾਹਰ ਨਹਾ ਕੇ ਇੱਕ ਤਾਂ ਉਹ ਪਿੱਛੇ ਡਿੱਗ ਪਈ ਆਂਦੀ, ਤੇ ਜੇ ਕਹੀਏ ਵੀ ਆਪਾਂ ਪਾਣੀ 'ਚ ਨੁਕਸ ਵਾ, ਫਿਰ ਉਹ ਨਹੀਂ ਮਰਨੀ ਚਾਹੀਦੀ ਸੀ ਜਿਹੜੀ ਬਾਹਰ ਵਾ, ਇੱਕ ਉਹ ਵੀ ਬਾਹਰ ਵਾ।
ਉਹ ਸੜਕ ਤੇ ਵੀ ਦੇਖਿਆ।
ਇਹ ਜਿੰਨ ਜਿੰਨ ਪਸ਼ੂ
ਅੱਛਾ, ਇੱਕ ਪਸ਼ੂ ਜਿਹੜਾ ਪਾਣੀ ਤੋਂ ਪਹਿਲਾਂ ਹੀ ਉਧਰ ਡਿੱਗ ਗਿਆ।
ਉਹ ਤੋਂ ਪਹਿਲੇ ਇੱਕ ਉੱਥੇ ਡੱਪਿਆ ਜੀ, ਇੱਕ ਆਹ ਡਿੱਗਿਆ। ਵੈਸੇ ਵੀ ਡਬਲ ਨੁਕਸਾਨ ਹੋਇਆ ਇਹਦੇ, 8 ਨਗਾਂ ਦੇ ਵਿੱਚੋਂ 4 ਤਾਂ ਸੂਣੇ ਵਾਲੀਆਂ, ਇਹਨਾਂ
ਹੁਣ ਇੱਕ
ਓਏ ਹੋਏ,
ਦੇ ਵਿੱਚ ਪੇਟ 'ਚ ਬੱਚੇ ਵੀ ਆ।
ਹੁਣ ਜੇ ਮੱਝ ਸੂਣ ਵਾਲੀ ਲੈਣ ਜਾਣਾ ਹੋਵੇ 1.25 ਲੱਖ ਦੀ।
ਫਿਰ ਆਪਾਂ 12 ਮੰਨ ਕੇ ਚੱਲੀਏ,
ਹਾਂਜੀ ਹਾਂਜੀ।
ਹਾਂ, ਬੱਚੇ ਵੀ ਆ ਵਿੱਚ ਪੇਟ ਦੇ, ਚੌਂ ਦੇ ਵਿੱਚ ਬੱਚੇ ਵੀ ਆ, ਕਿਸੇ ਨੂੰ 8ਵਾਂ, ਕਿਸੇ ਨੂੰ
ਉਹੀ ਆ 12 ਹੋ ਗਏ ਫਿਰ ਪਸ਼ੂ।
ਹਾਂ, 8 4 12, 12 ਹੋ ਗਏ ਜੀ।
7ਵਾਂ।
ਇੱਕ ਤਾਂ 10-15 ਕੁ ਦਿਨ ਲੈਣੇ ਸੀ ਜਿਹੜੀ ਆ ਥੱਲੇ ਦੀ ਮੱਝ ਗਈ ਆ।
ਜੀ
ਮਤਲਬ ਨਾ ਸਹਿਣਯੋਗ ਕੰਮ ਹੈ ਜੋ ਵੀ ਹੋਇਆ ਨਾ।
ਹਾਂ ਹਾਂ ਹਾਂ,
ਗਰੀਬ ਬੰਦੇ ਆਪਣਾ ਮੱਝਾਂ ਦਾ ਦੁੱਧ ਵੇਚ ਕੇ, ਹਾਂਜੀ, ਆਪਣਾ ਪੇਟ ਪੂਜਾ ਕਰਦੇ ਆ ਨਾ।
ਰੋਜ਼ੀ ਰੋਟੀ ਹੈ ਜੀ।
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਭਰਪਾਈ ਕੀਤੀ ਜਾਵੇ ਨੁਕਸਾਨ ਦੀ, ਜਿੰਨੀ ਵੀ ਹੋਵੇ।
ਹਾਂ, ਕਿਉਂਕਿ ਅਸੀਂ ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਭੰਗਲ ਕਲਾਂ ਵਿਖੇ ਮੌਜੂਦ ਹਾਂ ਔਰ ਛੱਪੜ ਦੇ ਬਿਲਕੁਲ ਨਾਲ ਮੌਜੂਦ ਹਾਂ। ਬਹੁਤ ਦੁਖਦ, ਬਹੁਤ ਹੀ ਭਾਵੁਕ ਕਰਨ ਵਾਲੀ ਇੱਥੇ ਘਟਨਾ ਵਾਪਰੀ ਹੈ, ਕਿਉਂਕਿ ਇੱਕ ਗਰੀਬ ਪਰਿਵਾਰ ਜਿਨ੍ਹਾਂ ਦੀ ਰਹਿ ਗੁਜ਼ਰ ਪਸ਼ੂਆਂ ਦੇ ਨਾਲ ਚੱਲਦੀ ਸੀਗੀ, ਉਹਨਾਂ ਦਾ ਦੁੱਧ ਵੇਚ ਕੇ ਚੱਲਦੀ ਸੀ, ਉਹਨਾਂ ਦੇ ਇੱਥੇ ਦੱਸਿਆ ਜਾ ਰਿਹਾ 7 ਤੋਂ 8 ਜਿਹੜੇ ਪਸ਼ੂ ਨੇ ਉਹ ਆ ਬਰੂ ਖਾਣ ਤੋਂ ਬਾਅਦ ਜਿਹੜਾ ਉਹਨਾਂ ਨੇ ਪਾਣੀ ਪੀਤਾ, ਜ਼ਹਿਰ ਬਣ ਜਾਂਦਾ, ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਰੀਰ ਆਕੜੇ ਪਏ ਨੇ, ਮਿੰਟਾਂ ਸਕਿੰਟਾਂ ਵਿੱਚ 7 ਪਸ਼ੂ ਜਿਹੜੇ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ। ਬਹੁਤ ਹੀ ਦਿਲ ਨੂੰ ਝੰਜੋੜ ਦੇਣ ਵਾਲੀ ਇਹ ਖਬਰ ਹੈ, ਤਸਵੀਰਾਂ ਨੇ। ਔਰ ਇਹਨਾਂ ਨੇ ਇਹ ਬਰੂ ਨਿਗਲ ਲਿਆ, ਪਰ ਇਹ ਇਕੱਲਾ ਬਰੂ ਪਸ਼ੂਆਂ ਨੇ ਨਹੀਂ ਨਿਗਲਿਆ, ਜਿਹੜੇ ਮਾਲਕ ਨੇ, ਜਿਹੜੇ ਗੁੱਜਰ ਪਰਿਵਾਰ ਜਿਨ੍ਹਾਂ ਦੇ ਪਸ਼ੂ ਆ, ਉਹਨਾਂ ਦੀ ਰੋਜੀ ਰੋਟੀ ਵੀ ਨਿਗਲੀ ਗਈ। ਇਹਨਾਂ ਦੀਆਂ ਇਕੱਲੀਆਂ ਅੱਖਾਂ ਅੱਡੀਆਂ ਨਹੀਂ ਰਹਿ ਗਈਆਂ, ਉਹਨਾਂ ਦੀ ਅੱਖਾਂ 'ਚ ਹੰਝੂ ਬੰਦ ਨਹੀਂ ਹੋ ਰਹੇ। ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ। ਸਰਪੰਚ ਸਾਹਿਬ ਤੋਂ ਪੂਰੀ ਜਾਣਕਾਰੀ ਲੈਣੀ, ਕਿਉਂਕਿ ਆਹ ਜ਼ਹਿਰ ਹੀ ਆ, ਇਸ ਜ਼ਹਿਰ ਤੋਂ ਬਚਣਾ ਹੈ ਔਰ ਪਸ਼ੂਆਂ ਨੂੰ ਬਚਾਉਣਾ ਹੈ ਖਾਸ ਕਰਕੇ। ਤਾਂ ਸਰਪੰਚ ਸਾਹਿਬ, ਪੂਰੀ ਘਟਨਾ ਕਿਵੇਂ ਹੋਈ ਸਾਨੂੰ ਸਮਝਾ ਦਿਓ, ਕਿਉਂਕਿ ਅਸੀਂ ਸਮਝ ਪਾ ਰਹੇ ਹਾਂ, ਦੇਖ ਪਾ ਰਹੇ ਹਾਂ, ਸਾਰੇ ਪਿੰਡ ਦੇ ਦਿਲ 'ਚ ਦਰਦ ਹੈ। ਇਸ ਤਰੀਕੇ 7-8 ਪਸ਼ੂ ਉਹਨਾਂ ਦਾ ਮਰ ਜਾਣਾ, ਮਤਲਬ ਇਹਦੇ ਨਾਲ ਹੀ ਰੋਟੀ ਰੋਜ਼ੀ ਚੱਲਦੀ ਸੀਗੀ, ਤਕਲੀਫ ਤਾਂ ਬਹੁਤ ਹੈ।
ਦੇਖੋ, ਪਹਿਲਾਂ ਤਾਂ ਤੁਸੀਂ ਜਿਹੜਾ ਸਾਡੇ ਦੁੱਖ ਦੇ ਵਿੱਚ ਹਰ ਤਰ੍ਹਾਂ PB32 ਪਹੁੰਚਦੇ ਆ, ਤੁਹਾਡਾ ਬਹੁਤ ਬਹੁਤ ਚੈਨਲ ਦਾ ਧੰਨਵਾਦ, ਇਸ ਗੁੱਜਰ ਭਾਈਚਾਰੇ ਵੱਲੋਂ ਵੀ, ਮੇਰੇ ਵੱਲੋਂ ਵੀ।
ਜੀ ਜੀ
ਦੇਖੋ, ਇਹ ਘਟਨਾ ਹਰ ਰੋਜ਼ ਦੀ ਤਰ੍ਹਾਂ ਇਹ ਗੁੱਜਰ ਭਾਈਚਾਰਾ ਦਾ, ਇਹਨਾਂ ਦੇ ਆਪਣੇ ਤੱਕ ਇੱਕ ਪਰਾਲੀ ਹੁੰਦੀ ਬਸ, ਇਹ ਨਹੀਂ ਰੋਜ਼ ਦੀ ਰੋਜ਼ ਸਵੇਰ ਨੂੰ ਚਾਰਦੇ ਆ ਡੇਲੀ, ਜਦੋਂ ਚਾਰ ਕੇ ਨਹੀਂ ਇੱਦਾਂ ਲਿਆ ਕੇ ਆਪਣੇ ਇਹਨਾਂ ਦੀ ਰਿਹਾਇਸ਼ ਇੱਥੇ ਹੁੰਦਾ, ਸਾਡੇ ਪਿੰਡ ਨਹੀਂ, ਵੋਟਾਂ ਮੇਰੇ ਪਿੰਡ 'ਚ ਹੀ ਇਹਨਾਂ ਦੀਆਂ, ਥੈਂ ਵੀ ਨਹੀਂ ਸਾਡੇ ਪਿੰਡ ਹੀ ਲਿਆ।
ਜੀ ਜੀ।
ਹੁਣ ਐਤਕੀ ਸਵੇਰੇ 10 ਕੁ ਵਜੇ ਇੱਥੇ ਸਾਡੇ ਜਗ੍ਹਾ ਬਣਦੀ ਹੈ ਮੂਹਰੇ, ਉੱਥੇ ਜਿੱਦਾਂ ਕਾਫੀ ਬਰੂ ਆ ਖੇਤਾਂ 'ਚ ਕਣਕ ਦਾ ਵੱਢ, ਉਹ 10 ਕੁ ਵਜੇ ਮੈਨੂੰ 10 ਕੁ ਵਜੇ ਹੋਣੇ ਮੰਨੇ ਇੰਨੇ ਕਿ 10 ਕੁ ਵਜੇ ਚਰ ਕੇ ਜਿੱਦਾਂ ਸਾਡੇ ਇੱਥੇ ਇੱਕ ਜ਼ਿਮੀਂਦਾਰ ਰੇਸ਼ਮ ਭਾਈ, ਉਹਨੇ ਕਿਹਾ ਵੀ ਉਹ ਜਦੋਂ ਪਸ਼ੂ ਹਟਦੇ ਥੋੜ੍ਹਾ ਪਸ਼ੂ ਨੂੰ ਵੀ ਕੁੜੀਏ ਨਾ
ਹਾਂਜੀ, ਇੰਨੇ ਕੁ।
ਉਹਨਾਂ ਨੂੰ ਹੁਣ ਸਮਝ ਨਹੀਂ ਹੈਗਾ।
ਚਾਰੋ, ਪਸ਼ੂਆਂ ਨੂੰ ਕੀ, ਪਸ਼ੂ ਨੂੰ ਤੁਰੇ ਜਾਂਦੇ ਨੇ ਮੂੰਹ ਮਾਰਨਾ, ਬਸ ਮੂੰਹ ਮਾਰ ਕੇ ਚਰਦੇ ਤਰ੍ਹਾਂ ਰੋਜ਼ ਦੀ ਰੋਜ਼ ਦੀ ਤਰ੍ਹਾਂ ਆਏ ਡੇਲੀ, ਜਿੱਦਾਂ 11 ਕੁ ਵਜੇ ਪਸ਼ੂ ਇੱਥੇ ਨਹਾਉਂਦੇ ਆ, ਫਿਰ ਡੇਰੇ ਤੇ ਨੂੰ ਚਲ ਜਾਂਦੇ ਆ। ਬਾਹਰ ਨਹਾ ਕੇ ਇੱਕ ਤਾਂ ਉਹ ਪਿੱਛੇ ਡਿੱਗ ਪਈ ਆ ਆਂਦੀ, ਅਤੇ ਜੇ ਕਹੀਏ ਵੀ ਆਪਾਂ ਪਾਣੀ 'ਚ ਨੁਕਸ ਵਾ, ਫਿਰ ਉਹ ਨਹੀਂ ਮਰਨੀ ਚਾਹੀਦੀ ਸੀ ਜਿਹੜੀ ਬਾਹਰ ਵਾ, ਇੱਕ ਉਹ ਵੀ ਬਾਹਰ ਵਾ।
ਆਹ ਸੜਕ ਤੇ ਵੀ ਦੇਖਿਆ।
ਇਹ ਜਿੰਨ ਜਿੰਨ ਪਸ਼ੂ
ਅੱਛਾ, ਇੱਕ ਪਸ਼ੂ ਜਿਹੜਾ ਪਾਣੀ ਤੋਂ ਪਹਿਲਾਂ ਹੀ ਉਧਰ ਡਿੱਗ ਗਿਆ।
ਉਹ ਤੋਂ ਪਹਿਲਾਂ ਹੀ ਇੱਕ ਉੱਥੇ ਡੱਪਿਆ ਜੀ, ਇੱਕ ਆਹ ਡਿੱਗ ਗਿਆ।
ਹਾਂ, ਪਹਿਲਾਂ
ਇਹ ਪਾਣੀ
ਤਾਂ ਇਹ ਸਵਾਲ ਤੁਸੀਂ ਮਤਲਬ ਖੜਾ ਕਰ ਰਹੇ ਹੋ ਕਿ ਜੇ ਕੋਈ ਸ਼ੱਕ ਕਰ ਰਿਹਾ ਕਿ ਛੱਪੜ ਦੇ ਪਾਣੀ 'ਚ ਕੋਈ ਜ਼ਹਿਰੀਲਾ ਕੁਛ ਹੈਗਾ ਤੱਤ, ਤਾਂ
ਹਾਂ, ਛੱਪੜ 'ਚ ਨਹੀਂ ਜ਼ਹਿਰੀਲਾ ਕੋਈ ਵੀ। ਨਹੀਂ ਨਹੀਂ,
ਨਹੀਂ, ਛੱਪੜ 'ਚ ਨਹੀਂ।
ਛੱਪੜ ਤੋਂ ਪਹਿਲਾਂ ਵੀ ਇੱਕ ਜਿਹੜਾ ਪਸ਼ੂ ਆ ਡਿੱਗ ਗਿਆ।
ਹਾਂਜੀ,
ਕਿਉਂ ਛੱਪੜ 'ਚ ਤਾਂ ਰੋਜ਼ ਨਹਾਉਂਦੇ ਆ ਜੀ ਇਹ ਜਾਨਵਰ, ਇਹਨਾਂ ਦੇ ਡੇਲੀ ਨਹਾਉਂਦੇ ਆ। ਆਹ ਤਾਂ ਅੱਜ ਜਾਣੀ ਕੁਦਰਤੀ ਮਾੜੀ ਕਿਸਮਤ ਰੱਖ ਲਓ, ਇੰਨਾ ਘੱਟੋ ਘੱਟ 8-9 ਲੱਖ ਦਾ ਨੁਕਸਾਨ ਵਾ। ਇਹ ਗੁੱਜਰ ਭਾਈਚਾਰਾ ਦਾ ਕੱਟੀਆਂ ਪਾਲ ਪਾਲ ਦਾ ਆਪਣਾ ਟੱਬਰ ਪਾਲਦੇ ਆ ਇਹ।
ਬੜੀ ਦੇਖੋ ਆਪਾਂ ਤਸਵੀਰ ਦੇਖ ਪਾ ਰਹੇ ਕਿ ਅੱਖਾਂ ਅੱਡੀਆਂ ਰਹਿ ਗਈਆਂ, ਮੂੰਹ 'ਚ ਕਿਤੇ ਕਿਤੇ ਝੱਗ ਗਿਆ, ਢਿੱਡ ਪੱਥਰ ਬਣੇ ਪਏ ਆ, ਉਹ ਗਲਾ ਕਿੱਦਾਂ ਮੁੜ ਗਿਆ।
ਦੇਖੋ ਕਿੱਡੇ ਕਿੱਡੇ, ਦੇਖੋ ਐਡਾ ਐਡਾ, ਦੇਖੋ ਦੇਖੋ ਇਹ ਬਰੂ ਜਿਹੜਾ
ਇਹਦਾ ਮਤਲਬ ਬਹੁਤ ਜ਼ਹਿਰ ਇਹਦੇ ਅੰਦਰ ਬਰੂ 'ਚ।
ਬਹੁਤ ਬਹੁਤ ਜ਼ਹਿਰੀਲੀ ਚੀਜ਼ ਹੈ।
ਹੁੰਦਾ ਨਾ, ਜੇ ਤਾਂ ਮੀਂਹ ਪਈ ਜਾਣਾ ਫਿਰ ਤਾਂ ਚਲੋ ਪਸ਼ੂ ਨੂੰ ਪਾ, ਜਦੋਂ ਮੀਂਹ ਨਾ ਪਿਆ ਇੱਥੇ ਫਿਰ ਇਹ ਤਾਂ ਕੁਦਰਤੀ ਜਾਣੀ ਰੱਖ ਲਓ ਵੀ ਜਿਹੜੀ ਕਣਕ ਦੀ ਗੋਲੀ ਰੱਖਣ ਵਾਲੀ ਨਾਲ ਵੀ ਜ਼ਿਆਦਾ ਜ਼ਹਿਰ ਵਾ,
ਫਿਰ ਤਾਂ ਠੀਕ ਹੈ, ਜ਼ਹਿਰ ਹੀ ਆ। ਉਹ ਵੀ ਉਹਦੇ ਨਾਲ ਵੀ
ਅੱਛਾ,
ਇੰਨੀ ਖਤਰਨਾਕ ਵਾ,
ਭੈੜੀ ਹੈ।
ਤੇ ਫਿਰ ਇਨਸਾਨ ਲਈ ਵੀ ਖਤਰਾ ਜੇ ਗਲਤੀ ਹੱਥ ਲਾ ਕੇ ਮਤਲਬ ਕੋਈ ਖਾ ਲਈ ਚੀਜ਼,
ਇਨਸਾਨ ਲਈ ਵੀ ਖਤਰਨਾਕ ਹੀ ਆ। ਇਹ ਕੋਈ ਬੀਜ ਦਾ ਨਹੀਂ ਹੈ ਨਾ, ਅਸੀਂ ਤਾਂ ਸਮਾਂ ਖੇਤੀ ਜ਼ਿਮੀਂਦਾਰ ਇਹਨੂੰ ਸੁੱਕੀ ਬਹਾਈ ਕਰੀ ਦੀ ਵੀ ਸੁੱਕ ਜਵੇ, ਆਟੋਮੈਟਿਕ ਜਿੱਥੇ ਦਾ ਝੋਨਾ ਲੱਗ ਜਾਂਦਾ ਉੱਥੇ ਸੁੱਕ ਜਾਂਦਾ।
ਮਤਲਬ ਇਹਨੂੰ ਕੋਈ ਬੀਜ ਦਾ ਨਹੀਂ ਹੈਗਾ, ਕੁਦਰਤੀ ਆ।
ਨਹੀਂ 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 ਨਹੀਂ, ਕੁਦਰਤੀ ਕੁਦਰਤੀ। ਹੁਣ ਵੀ ਅਸੀਂ ਤਾਂ ਚਲੋ ਸਾਡਾ ਇਹ ਮੰਗ ਵਾ, ਹੁਣ ਵਿਚਾਰੇ ਇਹ ਮਾਤੜ ਸਾਥੀ ਆ ਬਹੁਤ, ਸਰਕਾਰ ਨੂੰ, ਪ੍ਰਸ਼ਾਸਨ ਨੂੰ, DC ਸਾਹਿਬਾਨ ਨੂੰ, ਔਰ ਸਾਡੇ ਜਿੱਦਾਂ ਵੀ ਮੇਰੇ NRI ਭਰਾ ਪਿੰਡ ਦੇ ਜਾਂ ਜਿੱਦਾਂ ਮੇਰੇ ਵੱਲੋਂ ਸਹਿਯੋਗ ਰੱਖ ਲਓ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ ਆ।
ਮੈਂ ਤੁਹਾਡੀ ਗੱਲ ਇੱਕ ਵਾਰੀ ਕਨਵੇ ਕਰ ਦਵਾਂ, ਜੋ ਸਰਪੰਚ ਸਾਹਿਬ, ਜੋ ਪਿੰਡ ਦੇ ਇਹ ਜਿੰਨੀਆਂ ਸ਼ਖਸੀਅਤ ਇੱਥੇ ਮੌਜੂਦ ਨੇ, ਜਿੰਨੇ ਮੋਹਤਬਾਰ ਆ, ਇਹ ਸਮਝਾਉਣਾ ਚਾਹੁੰਦੇ ਆ ਕਿ ਦੇਖੋ ਇਹ ਮੈਨ ਮੇਡ ਟ੍ਰੈਜਡੀ ਨਹੀਂ ਆ। ਦਿਖਾਈਓ ਇੱਕ ਮਿੰਟ। ਇਹ ਮੈਨ ਮੇਡ ਟ੍ਰੈਜਡੀ ਨਹੀਂ ਆ, ਇਨਸਾਨ ਵੱਲੋਂ ਕੀਤਾ ਕੋਈ ਘਾਣ ਨਹੀਂ ਆ, ਕੁਦਰਤੀ
ਨਹੀਂ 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 ਨਹੀਂ, ਇਹ ਤਾਂ ਕੁਦਰਤੀ ਆ ਜੀ।
ਜਿਹੜਾ ਭਾਣਾ ਵਾਪਰਿਆ। ਇਸ ਕਰਕੇ ਇਹ ਸਾਰੇ ਚਾਹੁੰਦੇ ਆ ਕਿ ਪ੍ਰਸ਼ਾਸਨ, ਸਰਕਾਰ ਜਾਂ ਆਮ ਲੋਕ ਇਹਨਾਂ ਦੀ ਮਦਦ ਕਰਨ, ਕਿਉਂਕਿ ਆਪਾਂ ਇੱਕ ਬੀਬੀ ਦੇਖ ਪਾ ਰਹੇ ਸੀ, ਉਹ ਕਿੱਦਾਂ ਗਸ਼ ਖਾ ਕੇ ਡਿੱਗ ਗਈ।
ਬੀਬੀ ਬੇਹੋਸ਼ ਹੋ ਕੇ ਡੱਪੇ।
ਮੈਂ ਉਹੀ ਕਿਹਾ ਇਕੱਲੇ ਪਸ਼ੂ, ਉਹਨਾਂ ਦੀ ਅੱਖਾਂ ਨਹੀਂ ਅੱਡੀਆਂ ਰਹਿ ਗਈਆਂ, ਇਹਨਾਂ ਦੀ ਅੱਖਾਂ 'ਚੋਂ ਅੱਥਰੂ ਨਹੀਂ ਬੰਦ ਹੋ ਰਹੇ। ਉਹ ਇਕੱਲੇ ਇਹ ਨਹੀਂ ਡਿੱਗੇ, ਜਿਹੜੇ ਮਾਲਕ ਨੇ ਉਹ ਵੀ ਡਿੱਗਦੇ ਪਏ ਆ, ਜਿਨ੍ਹਾਂ ਦੇ ਪਸ਼ੂ ਆ।
ਦੇਖੋ ਮਾਲਕ ਤਾਂ ਹੁਣ ਮਾਂ ਤਾਂ ਡੱਪੇ ਬੇਹੋਸ਼ ਹੋ ਕੇ, ਹੁਣ ਜਿਹੜਾ ਸ਼ੇਰ ਸਿੰਘ ਉਹ ਸ਼ੇਰਾ ਤਾਂ ਹੁਣ ਇੱਕ ਇਨਸਾਨ ਜਿਹੜਾ ਫਿਰ ਵੀ ਤਕੜਾ ਹੁੰਦਾ ਦਿਲੋਂ, ਇਹਦੇ ਪਸ਼ੂ ਆ ਸਾਰੇ, ਪਰ ਇਹ ਫਿਰ ਵੀ ਇਹਨੇ ਮਿਸੇ ਬੇਹੋਸ਼ ਮੁੰਡਾ ਇਹਦਾ ਤਾਂ ਸਵੇਰ ਦਾ ਨੱਠਾ ਫਿਰਦਾ ਵਿਚਾਰਾ, ਸਾਰਾ ਸਰੀਕਾ ਇਹਨਾਂ ਦਾ ਜਿੰਨੇ ਵੀ ਭਾਈਚਾਰਾ।
ਅੱਛਾ, ਇਹਨਾਂ ਦੇ ਮੈਸੇਜ ਡਿੱਗ ਗਏ, ਇਹਨਾਂ ਦੇ ਮੈਸੇਜ। ਵੱਡਾ ਜਿਗਰਾ ਕਰਕੇ ਖੜੇ ਇੱਥੇ।
ਦੇਖੋ ਬੜਾ ਜਿਗਰਾ ਹੀ ਆ ਇਹਨਾਂ ਦੇ। ਅੱਗੇ ਪਿੱਛੇ ਜੇ ਆਪਾਂ ਰਾਤ ਨੂੰ ਅੱਗ ਲੱਗੀ ਜਾਂ ਪਰਾਲੀ ਨੂੰ, ਉਹਦੇ ਤੇ ਭਾਈ ਦੇ ਲੱਗੀ ਆ, ਹੈ
ਉਹ ਇਹਨਾਂ ਦੀ ਸੀ। ਓਏ ਹੋਏ,
ਭਰਾ ਦੀ ਲੱਗੀ।
ਭਰਾ ਹੀ ਆ ਪੰਜ ਛੇ ਇਹਨਾਂ ਦੇ।
ਇਹ ਸੀਜ਼ਨ ਵੀ ਔਖਾ ਹੀ ਆਇਆ ਮੈਨੂੰ ਲੱਗਦਾ,
ਐਤਕੀ ਤਾਂ ਬਹੁਤ ਤਕੜਾ ਨੁਕਸਾਨ ਆਹ ਤਾਂ ਸਭ।
ਹਾਂ,
ਅਖਿਆਈ ਲੈ ਕੇ ਆਇਆ ਸੀਜ਼ਨ।
ਹਾਂ ਜੀ।
ਅੱਛਾ, ਪਰ ਜਿਵੇਂ ਬਰੂ ਆ, ਤੁਸੀਂ ਸੁਲਝਿਓ ਲੱਗਦੇ ਹੋ, ਖਿਆਲ ਨਹੀਂ ਕੀਤਾ
ਖਿਆਲ ਨਹੀਂ ਜੀ ਕੀਤਾ,
ਤੇ ਮਨ ਚ ਹੋਣੀ ਨਹੀਂ ਏਦਾਂ ਦੀ ਗੱਲ।
ਧਿਆਨ ਹੀ ਨਹੀਂ ਮਾਰਿਆ।
ਮਨ ਚ ਆਈ ਨਹੀਂ ਹੈ।
ਇੰਨੇ ਪਸ਼ੂ ਹੁੰਦੇ ਇਹਨਾਂ ਦਾ, ਜਿਹੜਾ ਝੁੰਡ ਹੁੰਦਾ ਨਾ 25-30 ਪਸ਼ੂਆਂ ਦਾ ਹੁੰਦਾ। ਹੁਣ ਇਹ ਲੰਘਾਉਂਦੇ ਲੰਘਾਉਂਦੇ ਜਾਨੂੰ ਇੱਕ ਦੋ ਮੂੰਹ
ਇਕੱਠੇ ਹੁੰਦੇ ਆ।
ਆ ਮੂੰਹ ਮਾਰ
ਮਾਰ ਗਈਆਂ।
ਉਹ ਮਾਰੇ ਲੈਂਦਾ ਪਸ਼ੂ,
ਹੁਣ ਜਿਹਨੀ ਮੂੰਹ ਮਾਰ ਗਈਆਂ ਉਹ ਜਾਂਦੀਆਂ, ਜਾਣੀ ਨੁਕਸਾਨ ਹੋਇਆ। ਜਿੰਨੀ ਨਹੀਂ ਮੂੰਹ ਮਾਰਿਆ ਉਹ ਠੀਕ, ਉਹ ਬਚ ਗਈਆਂ ਆ।
ਉਹ ਬਚ ਗਈਆਂ।
ਦੇਖੋ, ਇਹਨਾਂ ਦੀ ਰੋਜ਼ੀ ਰੋਟੀ ਦਾ ਨੁਕਸਾਨ ਹੈ।
ਰੋਜੀ ਰੋਟੀ ਥੋੜਾ ਨਹੀਂ ਹੈਗਾ, 7 ਲੱਖ ਦਾ ਘੱਟੋ ਘੱਟ ਨੁਕਸਾਨ ਹੋਇਆ ਜੀ।
ਪਰ ਬਸ ਜਿੱਦਾਂ ਹੁਣ ਜਿੱਦਾਂ ਅਸੀਂ ਕਹਿ ਦਿੰਨੇ ਪਸ਼ੂ, ਲੇਕਿਨ ਪਰਿਵਾਰ ਦਾ ਮੈਂਬਰ ਹੀ ਹੁੰਦਾ ਤੇ ਮੋਹ ਵੀ ਹੁੰਦਾ ਤੇ ਉਹ ਵੀ ਹੁੰਦਾ ਨਾ।
ਦੇਖੋ ਇਹਨਾਂ ਲਈ
ਸਹੀ ਗੱਲ ਹੈ ਜੀ, ਇਹ ਕੁੰਜੀ ਹੈ ਸਾਡੀ ਜੀ।
ਇਹਨਾਂ ਲਈ ਤਾਂ ਗੁੱਜਰ ਭਾਈਚਾਰੇ ਨੂੰ ਤਾਂ ਨਾ ਹੋਰ ਕੋਈ ਚੀਜ਼ ਨਹੀਂ ਇਹਨਾਂ ਨੂੰ ਪਿਆਰੀ, ਇਹਨਾਂ ਨੂੰ ਪਸ਼ੂਆਂ ਨਾਲ ਹੀ ਪਿਆਰ ਹੁੰਦਾ। ਇਹਨਾਂ ਨੂੰ ਪਸ਼ੂਆਂ ਨਾਲ ਹੀ ਨਹੀਂ, ਕੱਟੀਆਂ ਵੱਛੀਆਂ ਪਾਲ ਪਾਲ ਕੇ ਆਪਣੇ ਨਿਆਣੇ ਵਿਆਹੁੰਦੇ ਆ, ਆਪਣਾ ਘਰ ਚਲਾਉਂਦੇ ਆ। ਇਹ ਸਭ ਕੁਝ ਪਸ਼ੂਆਂ ਦੇ ਸਿਰ ਤੇ ਹੀ ਆ। ਇਹ ਤਾਂ ਜਾਣੀ ਆਪਾਂ ਜ਼ਿਮੀਂਦਾਰ ਭਾਈਚਾਰਾ
ਘਰ 'ਚ ਤਾਂ ਵੈਸੇ ਹੀ ਟੁੱਟੀ ਇੱਟ ਪਈ ਹੋਵੇ ਬੰਦੇ ਨੂੰ ਸਿੱਟਣ ਨੂੰ ਦਿਲ ਨਹੀਂ ਕਰਦਾ ਜੇ ਆਪਣੀ ਹੋਵੇ ਨਾ।
ਨਹੀਂ
ਸਾਹ ਲੈਂਦੇ ਸੀਗੇ ਹਨਾ, ਤੇ ਇਹਨਾਂ ਨਾਲ ਤੁਹਾਡੇ ਬਹੁਤ ਦਿਲ ਦੇ ਭਾਵ ਸਾਂਝੇ ਹੋਣੇ ਆ ਵੀ ਅੱਜ ਕਿੰਨੇ ਲੀਟਰ ਦੁੱਧ ਕੱਢਿਆ ਜਾਂ ਅੱਜ ਇਹਨੇ ਆਹ ਖਾਧਾ ਉਹ ਕੀਤਾ, ਬਹੁਤ ਜ਼ਿਆਦਾ ਹੋਣੀ ਹੈ ਨਾ।
ਸਹੀ ਗੱਲ। ਹਾਂਜੀ ਜੀ।
ਇੱਕ ਵੈਸੇ ਵੀ ਡਬਲ ਨੁਕਸਾਨ ਹੋਇਆ ਇਹਦੇ, 8 ਨਗਾਂ ਦੇ ਵਿੱਚੋਂ 4 ਤਾਂ ਸੂਣੇ ਵਾਲੀਆਂ, ਇਹਨਾਂ
ਹੁਣ ਇੱਕ
ਓਏ ਹੋਏ,
ਦੇ ਵਿੱਚ ਪੇਟ 'ਚ ਬੱਚੇ ਵੀ ਆ।
ਹੁਣ ਜੇ ਮੱਝ ਸੂਣ ਵਾਲੀ ਲੈਣ ਜਾਣਾ ਹੋਵੇ 1.25 ਲੱਖ ਦੀ।
ਫਿਰ ਆਪਾਂ 12 ਮੰਨ ਕੇ ਚੱਲੀਏ,
ਹਾਂਜੀ ਹਾਂਜੀ।
ਹਾਂ, ਬੱਚੇ ਵੀ ਆ ਵਿੱਚ ਪੇਟ ਦੇ, ਚੌਂ ਦੇ ਵਿੱਚ ਬੱਚੇ ਵੀ ਆ।
ਉਹੀ ਆ 12 ਹੋ ਗਏ ਫਿਰ ਪਸ਼ੂ।
ਕਿਸੇ ਨੂੰ 8ਵਾਂ, ਕਿਸੇ ਨੂੰ 7ਵਾਂ।
ਹਾਂ, 8 4 12, 12 ਹੋ ਗਏ ਜੀ।
12।
ਇੱਕ ਤਾਂ 10-15 ਕੁ ਦਿਨ ਲੈਣੇ ਸੀ ਜਿਹੜੀ ਆ ਇੱਥੇ ਬੜੀ ਮੱਝ ਪਈ ਆ।
ਚਲੋ, ਤੁਹਾਡੀ ਜਿਹੜੀ ਮੰਗ ਹੈ ਜ਼ਰੂਰ NRI ਵੀਰਾਂ ਤੱਕ,
ਬਾਕੀ
ਦੱਸੋ
ਸਰਕਾਰ ਤੱਕ, ਪ੍ਰਸ਼ਾਸਨ ਤੱਕ।
ਗੁਰਦਾਸ ਸਿੰਘ।
ਬਿਲਕੁਲ ਜੀ, ਬਿਲਕੁਲ, ਇਹਨਾਂ ਦੀ ਮਦਦ ਕਰਨੀ ਚਾਹੀਦੀ ਵੀ ਜਿੰਨੀਆਂ ਵੀ ਹੋ ਸਕੇ।
ਕੀ ਨਾਮ ਕੀ ਇਹਨਾਂ ਦਾ?
ਸ਼ੇਰਾ।
ਸ਼ੇਰ ਅਲੀ ਹੈ ਜੀ।
ਸ਼ੇਰ ਅਲੀ ਨੇ ਦਿਲ ਵੀ ਵੈਸੇ ਸ਼ੇਰ ਵਾਲਾ ਹੀ ਰੱਖਿਆ, ਨਹੀਂ ਤਾਂ ਬੰਦਾ ਸੱਚੀ ਇੱਕ ਗਰਮੀ ਇੰਨੀ ਆ, ਇਹ ਹਾਲਾਤ ਦੇਖ ਕੇ ਬੰਦਾ ਵੈਸੇ ਹੀ ਹੇਠਾਂ ਡਿੱਗ ਜਾਂਦਾ।
ਬਿਲਕੁਲ ਜੀ, ਬਿਲਕੁਲ।
ਸ਼ੇਰ ਅਲੀ ਜੀ 10-12, ਮੈਂ ਉਹੀ ਦੇਖੋ ਤਕਲੀਫ ਸਾਨੂੰ ਵੀ ਹੋ ਰਹੀ ਹੈ, ਦਰਦ ਹੋ ਰਿਹਾ ਹੈ। ਸ਼ੇਰ ਅਲੀ ਜੀ, ਤੁਸੀਂ ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ, ਜਿਹੜੇ ਸਾਡੇ ਭੈਣ ਭਰਾ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਡੀ ਮਦਦ ਕਰਨੀ ਚਾਹੁੰਦੇ ਆ, ਉਹ ਤੁਹਾਡੇ ਨਾਲ ਸੰਪਰਕ ਕਰਨ।
ਫੋਨ ਨੰਬਰ ਉਹ ਦਿਓ ਜਿਹਦੇ ਪਰ ਗੂਗਲ ਪੇ, ਪੇਟੀਐਮ ਚੱਲਦਾ ਹੋਵੇ, ਕਿਉਂਕਿ
ਹਾਂਜੀ ਹਾਂਜੀ,
ਬੱਬੂ ਦਾ ਚੱਲ।
ਤੁਹਾਡੇ ਦੇਖੋ ਹਜ਼ਾਰ ਹਜ਼ਾਰ ਬੰਦਾ ਪਾਣ ਲੱਗਾ ਨਾ ਕਿ ਅਸੀਂ ਇਹਨਾਂ ਦੇ ਚੈਨਲ ਰਾਹੀਂ ਇੱਕ ਕਣਕ ਦੇ ਨੁਕਸਾਨ ਜਿੰਨੇ ਹੋਏ ਸਾਡੇ ਪੂਰੇ ਹੋਏ ਆ ਹਰ ਇੱਕ ਬੰਦੇ ਦੇ, ਤੁਹਾਡਾ ਵੀ ਪੂਰਾ ਕਰਾਂਗੇ ਰਲ ਮਿਲ ਕੇ।
ਬਿਲਕੁਲ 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 ਜੀ।
ਚਲੋ ਜੀ, ਬੜੀ ਮਿਹਰਬਾਨੀ।
ਤੇ ਨੰਬਰ ਆਪਣਾ ਮੋਬਾਈਲ ਨੰਬਰ ਬੋਲੋ।
ਆਇਆ ਮੁੰਡਾ ਬੋਲਦਾ
ਬੱਬੂ।
ਆ ਜਾ
ਜੀ।
ਨੰਬਰ ਹੈ ਜੀ
ਇੱਧਰ, ਇੱਧਰ ਆ ਜਾ, ਇੱਧਰ ਆ ਜਾ। ਇਹ ਤੁਹਾਡਾ ਬੇਟਾ ਹੈ?
ਨਹੀਂ,
ਹਾਂ ਜੀ, ਇਹਦਾ ਹੀ ਹੈ।
ਨਹੀਂ, ਭਾਂਜਾ ਮੇਰਾ।
98777 69175 ਹੈ ਜੀ।
ਠੀਕ ਹੈ ਜੀ।
98777 69175।
ਤਾਂ ਇਹ ਨੰਬਰ ਇਹਨੇ ਤੁਹਾਨੂੰ ਦੱਸ ਦਿੱਤਾ, ਜਿਹੜੇ ਮਦਦ ਕਰਨੀ ਚਾਹੁੰਦੇ ਸ਼ੇਰ ਅਲੀ ਜੀ ਦੀ ਉਹ ਕੰਟੈਕਟ ਕਰਕੇ।
ਨਹੀਂ, ਸਹੀ ਹੈ ਨੰਬਰ।
ਸ਼ੇਰ ਅਲੀ ਜੀ, ਆਪਣਾ ਵੈਸੇ ਪਰਸਨਲ ਨੰਬਰ ਵੀ ਦੱਸ ਦਿਓ।
ਦੱਸ ਦੇ।
98156 36886, 156 36886।
98। ਤੁਸੀਂ ਦੋਨੇ ਨੰਬਰਾਂ ਤੇ ਕਾਲ ਕਰਕੇ ਇਹਨਾਂ ਨਾਲ ਪੂਰੀ ਜਾਣਕਾਰੀ ਇਹਨਾਂ ਤੋਂ ਹਾਸਲ ਕਰਕੇ ਜਿਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਔਰ ਇਨਸਾਨੀਅਤ ਨਾਤੇ ਮਦਦ ਕਰਨੀ ਵੀ ਚਾਹੀਦੀ ਹੈ, ਕਿਉਂਕਿ ਕਹਿੰਦੇ ਕਿ ਦੁੱਖ ਵੰਡਾਉਣ ਨਾਲ ਘਟ ਜਾਂਦਾ। ਜੇ ਆਪਾਂ ਰਲ ਮਿਲ ਕੇ ਚਾਹੀਏ ਤਾਂ ਇਹਨਾਂ ਦਾ ਦੁੱਖ ਵੰਡਾ ਸਕਦੇ ਆ ਔਰ ਇਹ ਵੀ ਪੈਰਾਂ ਤੇ ਆ ਜਾਣਗੇ, ਔਰ ਬਣਦਾ ਹੀ ਹੈ, ਇਨਸਾਨੀਅਤ ਨਾਤੇ ਬਣਦਾ ਹੀ ਹੈ
ਦੇਖੋ ਅਸੀਂ ਤਾਂ ਇਹ ਕਹਿੰਦੇ, ਮੈਂ ਆਪਣੇ ਪਿੰਡ ਨੂੰ ਵੀ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਾਂਗੇ, ਪ੍ਰਸ਼ਾਸਨ ਵੀ ਕਰੇ ਔਰ ਇਹਨਾਂ ਦੇ ਭਰਾ ਆਪਾਂ ਮੈਚਾਂ ਦੇ, ਕਲੱਬਾਂ ਦੇ, ਉਹ ਤਾਂ
ਜੀ। ਰੱਬ ਤੋਂ ਬਾਅਦ ਪੰਜਾਬ ਨੂੰ ਜੇ ਆਸਰਾ ਤਾਂ NRIਆਂ ਦਾ ਹੀ।
ਇਹਨਾਂ ਦੀ ਮਦਦ ਅਸੀਂ ਤਾਂ ਇਹ ਚਾਹੁੰਦੇ ਕਿ ਇਹਨਾਂ ਦੀ ਪਰਮਾਤਮਾ ਇੰਨੀ ਮਦਦ ਹੋ ਜਾਵੇ ਕਿ ਇਹਨਾਂ ਨੂੰ ਆਪਣਾ ਜਿਹੜਾ ਦੁੱਖ ਉਹ ਭੁੱਲ ਜਾਵੇ।
ਆ ਦੇਖੋ, ਜੋ ਤੇ ਮੋਹ ਉਹ ਤਾਂ ਨਹੀਂ ਭੁੱਲਦਾ ਨਾ।
ਉਹ ਭੁੱਲਣਾ ਨਹੀਂ ਹੈ।
ਉਹ ਨਹੀਂ ਭੁੱਲਦਾ।
ਚਲੋ ਇਹਨਾਂ ਨੂੰ ਹੌਲੀ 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 ਸਹਾਰਾ ਹੋ ਜਾਵੇ, ਹੌਸਲਾ ਹੋ ਜਾਵੇ। ਆਪਾਂ ਇਹਨਾਂ
ਸ਼ੇਰ ਅਲੀ ਜੀ ਭਾਵਕ ਹੋ ਰਹੇ ਨੇ, ਕੀ ਕਹਿਣਾ?
ਨਹੀਂ,
ਮੈਂ ਉਹੀ ਕਹਿਣਾ ਕਿ ਉਹਨਾਂ ਦੀ ਅੱਖਾਂ ਅੱਡੀਆਂ ਰਹਿ ਗਈਆਂ, ਇਹਨਾਂ ਦੀ ਅੱਖਾਂ 'ਚ ਅਥਰੂ ਨੇ। ਤਾਂ ਇਹੀ ਪਿਆਰ ਹੁੰਦਾ, ਕੱਲਾ ਇਹ ਨਹੀਂ ਕਿ ਪਸ਼ੂ ਆ ਜੀ ਦੁੱਧ ਚੋ ਲਿਆ, ਇੱਕ ਭਾਵਨਾ ਵੀ ਜੁੜੀ ਹੁੰਦੀ ਆ, ਪਿਆਰ ਵੀ ਹੁੰਦਾ।
ਪਿਆਰ ਹੁੰਦਾ
ਹਨਾ ਜੀ। ਜੀ ਆ, ਉਹ ਵੀ ਘਰ ਦਾ ਜੀ ਹੁੰਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹ ਤਕਲੀਫ ਜਿਹੜੀ ਉਹ ਤਾਂ ਰਹਿਣੀ ਹੈ, ਪੈਸੇ ਤਾਂ ਚਲੋ NRI ਵੀਰ ਆ ਜਾਂ ਜਿਹੜੇ ਦਾਨੀ ਸੱਜਣ ਨੇ ਉਹ ਹੈਲਪ ਕਰ ਦੇਣਗੇ, ਪਰ ਜਿਹੜਾ ਇੱਕ ਜੀਅ ਵਿਛੜ ਗਿਆ ਉਹਦੀ ਤਕਲੀਫ ਸਦਾ ਹੀ ਰਹਿੰਦੀ ਹੈ।
ਇਹਨਾਂ ਨੂੰ ਪਿਆਰ ਹੀ ਬੜਾ ਹੁੰਦਾ ਪਸ਼ੂਆਂ ਨਾਲ। ਇਹ ਜਾਣੀ ਇਹਨਾਂ ਦਾ ਸਾਰਾ ਕਰਤਾ ਧਰਤਾ ਇਹ ਪਸ਼ੂਆਂ ਨਾਲ ਹੀ ਕਰਦੇ, ਹਾਂ, ਇਹਨਾਂ ਦਾ ਮੇਨ ਇਹੀ ਕਿੱਤਾ ਆ, ਇਹੀ ਸਾਰਾ ਕੁਝ ਜਾਣੀ ਇੱਥੇ ਹੀ ਡਿਪੈਂਡ ਹੋਇਆ।
ਰੋਜੀ ਰੋਟੀ ਇੱਥੇ। ਇੱਕ ਵਾਰੀ ਵੀਰੇ ਫਿਰ ਨੰਬਰ ਬੋਲਦੇ, ਆਪਾਂ ਵੀਡੀਓ ਨੂੰ ਰੈਪ ਅਪ ਕਰਨ ਲੱਗੇ।
9877769175।
ਇਹ ਗੂਗਲ ਪੇ ਵਾਲਾ, ਦੂਜਾ ਫੋਨ ਨੰਬਰ ਵਾਲਾ ਆਪਣੇ ਸ਼ੇਰ
ਗੂਗਲ ਪੇ ਵਾਲਾ। ਤੇ ਇਹ 9815636886।
ਜੀ। ਤੁਸੀਂ ਇਹ ਫੋਨ ਨੰਬਰ ਸੁਣ ਲੈਣੇ ਆ, ਇਹਨਾਂ ਤੇ ਕੰਟੈਕਟ ਕਰ ਲੈਣਾ ਤੇ ਸ਼ੇਰ ਅਲੀ ਹੁਣਾਂ ਦੀ ਮਦਦ ਜਿਹੜੀ ਆਪਾਂ ਰਲ ਮਿਲ ਕੇ ਕਰਨੀ ਤਾਂ ਜੋ ਇਹ ਮੁੜ ਤੋਂ ਪੈਰਾਂ ਤੇ ਆਉਣ। ਹਾਲਾਤ ਇੱਥੇ ਬਹੁਤ ਗਮਗੀਨ ਨੇ, ਹੁਣ ਤਾਂ ਇਹ ਹੌਸਲਾ ਕਰਕੇ ਖੜੇ ਆ। ਜਦੋਂ ਅਸੀਂ ਪਹੁੰਚੇ ਇਹਨਾਂ ਦੇ ਜਿਹੜੇ ਮਿਸਿਸ ਆ ਉਹ ਗਸ਼ ਖਾ ਕੇ ਹੇਠਾਂ ਡਿੱਗ ਗਏ। ਤੁਸੀਂ ਇਹ ਤੋਂ ਇਹ ਅੰਦਾਜ਼ਾ ਲਾਓ ਕਿ ਕਿੰਨਾ ਤੇ ਮੋਹ, ਕਿੰਨਾ ਪਿਆਰ ਹੋਵੇਗਾ। ਪਰ ਇਹ ਤਸਵੀਰਾਂ ਜਿਹੜੀਆਂ ਆ, ਦਿਖਾਈ ਜਰਾ, ਤਸਵੀਰਾਂ ਜਿਹੜੀਆਂ ਰੂਹ ਨੂੰ ਝੰਜੋੜ ਦੇਣ ਵਾਲੀਆਂ। ਤੁਸੀਂ ਦੇਖੋ ਕਿਵੇਂ ਪਸ਼ੂ ਜਿਹੜੇ ਆਕੜੇ ਪਏ ਆ, ਮੱਝਾਂ ਜਿਹੜੀਆਂ ਆਕੜੀਆਂ ਪਈਆਂ, ਔਰ ਜਿਨ੍ਹਾਂ ਦੇ ਇਹ ਘਰ ਦੇ ਜੀ ਆ, ਜੀ ਮੰਨਦੇ ਆ ਇਹ ਜਿਨ੍ਹਾਂ ਦੇ ਪਸ਼ੂ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ। ਤਾਂ ਰਲ ਮਿਲ ਕੇ ਅਸੀਂ ਇਸ ਪੀੜਤ ਪਰਿਵਾਰ ਦੀ ਮਦਦ ਕਰਨੀ ਜੀ।
ਬੰਦ ਨਾ ਕਰੀਏ।
ਜੀ।
ਸਾਡੀ ਵੱਲੋਂ ਤਾਂ ਇਹੀ ਆ ਕਿ ਮੈਂ ਇਹਨਾਂ ਦੀ ਮਦਦ ਪੂਰੀ ਕਰੂੰਗਾ। ਨੌ ਸ਼ੇਅਰ ਅਸੀਂ ਕਰਨੀ ਨਹੀਂ, ਕਿਵੇਂ ਹੌਸਲਾ ਹਰੇਕ ਦਾ ਬਰੋਬਰ ਹੈ ਇਹ। ਪਰ ਅਸੀਂ ਇਹੀ ਮੇਰੇ ਵੱਲੋਂ ਬੇਨਤੀ ਹੈ ਕਿ ਸਾਡੇ ਪਿੰਡ ਦੇ ਤਾਂ ਹੈਗੇ ਹੈਗੇ ਜਿੰਨੇ ਬਾਹਰਲੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਆਪਾਂ ਪੂਰੀ ਮਦਦ ਕਰਨੀ, ਹਾਂ ਪੂਰੀ ਕਰਨੀ ਆ, ਕਿਉਂਕਿ ਆਪਾਂ ਨੂੰ ਇਹ ਬਹੁਤ ਜ਼ਿਆਦਾ ਹੀ ਬੜਾ ਦੁੱਖ ਹੋਆ।
ਰਲ ਮਿਲ ਕੇ ਨਾਲ ਖੜੀਏ, ਔਖੇ ਟਾਈਮ ਇਹਨਾਂ ਨਾਲ ਖੜੀਏ।
ਜਿਹੜਾ ਪਰਾਲੀ ਆ ਜਾਂ ਹੋਰ ਨੁਕਸਾਨ ਹੁੰਦਾ ਉਹ ਤਾਂ ਆਪਾਂ ਲੈ ਸਕਦੇ ਹਾਂ, ਇਹ ਪਸ਼ੂ ਲੈਣੇ ਬਹੁਤ ਔਖੇ ਆ।
ਆਓ ਸਰਪੰਚ
ਬਾਕੀ ਇਹ ਸਾਡਾ ਹੁਣ ਇਸ ਵਾਰ ਦਾ ਮੌਕੇ ਦਾ ਸਰਪੰਚ ਮਲਕੀਤ ਸਿੰਘ, ਸਾਡੇ ਪਿੰਡ 'ਚ ਨੁਕਸਾਨ ਹੋਇਆ, ਅਸੀਂ ਸਾਰੇ ਇਹਨਾਂ ਦੇ ਨਾਲ ਵਾਂ।
ਜੀ। ਜੀ ਜੀ ਜੀ
ਬਾਕੀ
ਜੀ ਜੀ ਸਰਪੰਚ ਸਾਹਿਬ, ਅਸੀਂ ਗੱਲ ਕਰ ਲਈ ਹੈ, ਤਕਲੀਫ ਹੈ, ਦੁੱਖ ਹੈ ਸਾਨੂੰ ਜੋ ਇਹ ਘਟਨਾ ਹੋਈ ਹੈ, ਮਾੜੀ ਮੰਦਭਾਗੀ ਘਟਨਾ, ਦੁਖਾਂਤ ਹੋਇਆ।
ਹਾਂਜੀ ਹਾਂਜੀ
ਤੁਸੀਂ ਕੀ ਕਹੋਗੇ ਜੀ ਇਹਦੇ ਤੇ? ਮਤਲਬ ਤੁਹਾਡੇ ਤੱਕ ਇਨਫੋਰਮੇਸ਼ਨ ਪੂਰੀ ਹੈ, ਡਿਟੇਲ ਸਾਰੀ?
ਹਾਂਜੀ, ਸਰਪੰਚ ਜੀ ਨੇ ਮੈਨੂੰ ਹੁਣੇ ਫੋਨ ਕਰਿਆ ਸੀ ਅਤੇ ਮੈਂ ਆਪਣੀ ਦੁਕਾਨ ਤੋਂ ਹੁਣੇ ਆਇਆ।
ਜੀ ਜੀ ਜੀ।
ਬਹੁਤ ਮਾੜਾ ਕੰਮ ਹੋਇਆ ਜੀ ਇਹ, ਮਤਲਬ ਨਾ ਸਹਿਣਯੋਗ ਕੰਮ ਹੈ ਜੋ ਵੀ ਹੋਇਆ ਨਾ।
ਹਾਂ ਹਾਂ ਹਾਂ,
ਗਰੀਬ ਬੰਦੇ ਆਪਣਾ ਮੱਝਾਂ ਦਾ ਦੁੱਧ ਵੇਚ ਕੇ, ਹਾਂਜੀ, ਆਪਣਾ ਪੇਟ ਪੂਜਾ ਕਰਦੇ ਹੈ ਨਾ।
ਰੋਜ਼ੀ ਰੋਟੀ ਹੈ। ਜੀ।
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਭਰਪਾਈ ਕੀਤੀ ਜਾਵੇ ਨੁਕਸਾਨ ਦੀ ਜਿੰਨੀ ਵੀ ਹੋਵੇ। ਮਤਲਬ
ਹਾਂ, ਕਿਉਂਕਿ ਅਸੀਂ ਗੱਲ ਕਰ ਰਹੇ ਸੀ ਮੈਨ ਮੇਡ ਟ੍ਰੈਜੇਡੀ ਨਹੀਂ ਆ, ਜਾਂ ਆਪਾਂ ਕਹਿ ਲਈਏ ਇਹਨਾਂ ਦੀ ਗਲਤੀ ਨਹੀਂ ਆ।
ਹਾਂ।
ਉਹ ਬਰੂ ਜਿਹੜਾ ਹੁੰਦਾ ਕਹਿੰਦੇ ਕੁਦਰਤੀ ਉਹ ਜੰਮ, ਜ਼ਹਿਰੀਲਾ ਬਰੂ ਕਹਿੰਦੇ ਕੁਦਰਤੀ ਉਹ ਪੈਦਾ ਹੋ ਜਾਂਦਾ ਤੇ ਉਹ ਅਚਾਨਕ ਹੀ ਉਹਨਾਂ ਨੇ ਕਹਿੰਦੇ ਰਾਹ ਚੱਲਦੇ ਹੀ।
ਹਾਂਜੀ ਹਾਂਜੀ, ਉਹ ਜ਼ਹਿਰੀਲਾ ਬਰੂ ਖਾ ਲਿਆ। ਹਾਂਜੀ, ਕੁਦਰਤੀ ਪੈਦਾ। ਜੀਵ ਤਾਂ ਹੁਣ ਵਾਪਸ ਆਣੇ ਨਹੀਂ ਜੀ ਵਾਪਸ, ਹੈ ਨਾ, ਅਤੇ ਇਹਨਾਂ ਦੀ ਨੁਕਸਾਨ ਦੀ ਭਰਪਾਈ ਹੋਵੇ ਕਿਸੇ ਤਰ੍ਹਾਂ।
ਹੂੰ ਹੂੰ ਜੀ।
ਹਾਂਜੀ।
ਸਾਰੀ ਮਦਦ ਕਰੋ ਜੀ ਜਿੱਦਾਂ ਵੀ ਹੋ
ਜੀ।
ਹਾਂਜੀ, ਬਾਕੀ ਅਸੀਂ ਵੀ ਸਾਰੇ ਜਾਣੇ
ਸਕਦੀ।
ਸਾਰੇ ਕਰਾਂਗੇ।
ਕਰਾਂਗੇ ਮਦਦ ਜੀ।
ਜੀ, ਚਲੋ ਇਹ ਬਹੁਤ ਚੰਗੀ ਗੱਲ ਹੈ। ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਕਹਿੰਦੇ ਕਿ ਅਸੀਂ ਇੱਥੇ ਮੌਕੇ ਤੇ ਮੌਜੂਦ ਹਾਂ ਔਰ ਇਹਨਾਂ ਦੀ ਜਿਹੜੀ ਬਣਦੀ ਸਰਦੀ ਮਦਦ ਆਪ ਵੀ ਕਰਾਂਗੇ ਤੇ ਆਮ ਪਬਲਿਕ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਵੀ ਰਲ ਮਿਲ ਕੇ ਸਾਥ ਦੇਣਾ। ਔਰ ਪੰਜਾਬੀਆਂ ਦੀ ਖਾਸੀਅਤ ਇਹ ਹੈ ਕਿ ਹਮੇਸ਼ਾ ਜਦੋਂ ਕੋਈ ਤਕਲੀਫ 'ਚ ਹੁੰਦਾ, ਕੋਈ ਪੀੜਤ ਹੁੰਦਾ, ਉਹਦੇ ਨਾਲ ਆ ਕੇ ਖੜਦੇ। ਉਮੀਦ ਕਰਦੇ ਤੁਸੀਂ ਸ਼ੇਰ ਅਲੀ ਜੀ ਨਾਲ ਵੀ ਖੜੋਗੇ ਤੇ ਇਹਨਾਂ ਦਾ ਦਰਦ ਵੰਡੋਗੇ। ਬਹੁਤ ਬਹੁਤ ਸ਼ੁਕਰੀਆ।